ਕੀ ਰੱਬ ਨੂੰ ਪ੍ਰਾਪਤ ਕਰਨ ਲਈ ਜਤੀ ਸਤੀ ਹੋਣਾ ਜ਼ਰੂਰੀ ਹੈ, ਬ੍ਰਹਮਚਾਰੀ ਹੋਣਾ ਜ਼ਰੂਰੀ ਹੈ? ਕਿਉਂਕਿ ਅੱਜ ਕੱਲ੍ਹ ਨਵਾਂ ਕਨਸੈਪਟ ਆਇਆ ਜਤੀ ਸਤੀ ਦਾ, ਬ੍ਰਹਮਚਾਰੀ ਦਾ, ਇਸ ਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ, ਜੇ ਆਪਾਂ ਗੁਰਬਾਣੀ, ਗੁਰੂ ਦੀ ਰੋਸ਼ਨੀ, ਗੁਰੂ ਦੇ ਗਿਆਨ ਵਿੱਚ ਚੱਲਾਂਗੇ ਤੇ ਮਹਾਰਾਜ ਕਹਿੰਦੇ ਸਾਨੂੰ ਜਿਹੜਾ ਜਤੀ ਸਤੀ ਦੂਸਰੇ ਹੈ ਨਾ, ਜਿਹੜੇ ਕੱਪੜੇ ਪਾ ਲੈਂਦੇ ਜਾਂ ਵਿਆਹ ਨਹੀਂ ਕਰਾਉਂਦੇ, ਉਹਨਾਂ ਦੀ ਕੋਈ ਪ੍ਰਵਾਨਗੀ ਨਹੀਂ ਗੁਰਬਾਣੀ ਵਿੱਚ। ਮਹਾਰਾਜ ਨੇ ਗ੍ਰਸਤ ਨੂੰ ਪਹਿਲ ਦਿੱਤੀ ਹੈ ਤੇ ਗ੍ਰਸਤ ਵਿੱਚ ਰਹਿ ਕੇ ਪ੍ਰਮਾਤਮਾ ਨਾਲ ਮਿਲਾਪ ਕੀਤਾ ਤੇ ਹੋਰ ਗੁਰਸਿੱਖਾਂ ਨੂੰ ਇਸ ਰਸਤੇ ਤੇ ਤੋਰ ਕੇ ਗਿਆਨ ਦੇ ਰਾਹੀਂ ਪ੍ਰਮਾਤਮਾ ਨਾਲ ਮਿਲਾਇਆ। ਮਹਾਰਾਜ ਗੁਰਬਾਣੀ ਵਿੱਚ ਫਰਮਾਉਂਦੇ ਨੇ, ਜਤੀ ਸਦਾਵੇ ਜੁਗਤ ਨਾ ਜਾਣੈ ਛੱਡ ਬਹੇ ਘਰ-ਬਾਰ। ਜਿਹੜੇ ਜਤੀ ਲੋਕ ਨੇ ਉਹ ਤਰੀਕਾ ਨਹੀਂ ਜਾਣਦੇ ਪ੍ਰਮਾਤਮਾ ਨੂੰ ਮਿਲਣ ਦਾ। ਪਰਮਾਤਮਾ ਸਰੀਰ ਵਿੱਚ ਹੈ ਤੇ ਤਰੀਕਾ ਨਹੀਂ ਜਾਣਦੇ ਤੇ ਉਹ ਬਸ ਸੰਸਾਰ ਦੀਆਂ ਜ਼ਿੰਮੇਵਾਰੀਆਂ ਤੋਂ ਭੱਜਣ ਦੇ ਲਈ ਜਤੀ ਬਣ ਜਾਂਦੇ ਆ। ਪਰ ਉਹਨਾਂ ਨੂੰ ਫਿਰ ਕਾਮ ਬਹੁਤ ਤੰਗ ਕਰਦਾ ਹੈ। ਗੁਰਬਾਣੀ ਵਿੱਚ ਦੱਸਿਆ ਵੀ ਜਿਹੜਾ ਇਹ ਕਾਮ ਹੈ ਨਾ, ਇਹਨੂੰ ਮਹਾਂਬਲੀ ਕਹਿੰਦੇ ਨੇ। ਜੇ ਸਾਡੇ ਕੋਲ ਤਰੀਕਾ ਨਹੀਂ ਹੈ, ਗੁਰੂ ਨਹੀਂ ਹੈ ਪੂਰਾ ਸਾਡਾ, ਪੂਰੇ ਤਰੀਕੇ ਨਹੀਂ ਹੈ, ਗੁਰੂ ਦਾ ਪੂਰਾ ਗਿਆਨ ਨਹੀਂ ਹੈ, ਤੇ ਆਪਾਂ ਇਹਦੇ ਜਾਲ ਵਿੱਚ ਫਸ ਜਾਵਾਂਗੇ। ਜਿਹੜਾ ਸਰੀਰ ਹੈ, ਸਰੀਰ ਦੇ ਵਿੱਚ ਹੀ ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ ਹੈ।
ਲੋਭ, ਮੋਹ, ਹੰਕਾਰ।
ਮਹਾਰਾਜ ਕਹਿੰਦੇ ਇਸ ਦੇਹੀ ਅੰਦਰ ਪੰਜ ਚੋਰ ਬਸੇ ਹੈ, ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰਾ। ਅੰਮ੍ਰਿਤ ਲੂਟੇ ਮਨਮੁਖ ਨਹੀਂ ਬੂਝੇ, ਕੋਈ ਨਾ ਸੁਣੇ ਪੁਕਾਰਾ। ਉਹ ਜਿਹੜੇ ਪੰਜ ਚੋਰ ਹੈ ਨਾ, ਉਹ ਸਾਡਾ ਅੰਮ੍ਰਿਤ ਲੁੱਟ ਰਹੇ ਨੇ। ਜਦੋਂ ਸਾਡਾ ਅੰਮ੍ਰਿਤ ਲੁੱਟਿਆ ਜਾਂਦਾ, ਸਾਡਾ ਮਨ ਕਮਜ਼ੋਰ ਹੋ ਜਾਂਦਾ, ਫਿਰ ਉਹ ਇਸ ਤਰੀਕੇ ਵੱਲ ਚਲ ਜਾਂਦਾ, ਜਤੀਆਂ ਵੱਲ, ਸਤੀਆਂ ਵੱਲ। ਐਕਚੁਅਲੀ ਜਿਹੜਾ ਜਤੀ ਹੈ, ਜਤੀ ਉਹੀ ਹੈ ਜਿਹੜਾ ਆਪਣੀ ਘਰ ਵਾਲੀ ਤੋਂ ਇਲਾਵਾ ਹੋਰ ਕਿਸੇ ਦੇ ਨਾਲ ਵੀ ਗਲਤ ਕੰਮ ਦਾ ਵਿਚਾਰ ਵੀ ਨਹੀਂ ਲੈਂਦਾ, ਉਸ ਨੂੰ ਜਤੀ ਦੱਸਦਾ।
ਉਸ ਨੂੰ ਜਤੀ ਕਹਿੰਦੇ।
ਹਾਂ, ਗ੍ਰਸਤ ਜਿਹੜਾ ਜੀਵਨ ਹੈ ਬਹੁਤ ਸੌਖਾ, ਪਰਮਾਤਮਾ ਨੂੰ ਮਿਲਣ ਦੇ ਲਈ ਬਹੁਤ ਹੀ ਸੌਖਾ। ਦੇਖੋ ਗੁਰੂ ਪਿਆਰਿਓ, ਆਪਾਂ ਗ੍ਰਸਤੀ ਜੀਵ ਹਾਂ, ਆਪਾਂ ਆਪਣੀ ਮਰਜ਼ੀ ਨਾਲ ਖਾ ਪੀ ਸਕਦੇ ਹਾਂ, ਰਹਿ ਸਕਦੇ ਹਾਂ, ਕੁਛ ਵੀ ਲੈ ਸਕਦੇ ਹਾਂ। ਤੇ ਮਹਾਰਾਜ ਦੱਸਿਆ, ਕਹਿੰਦੇ ਹਸੰਦਿਆਂ ਨਾਨਕ ਸਤਿਗੁਰ ਭੇਟੀਐ, ਪੂਰਨ ਹੋਵੈ ਜੁਗਤ। ਹਸੰਦਿਆਂ, ਖੇਡੰਦਿਆਂ, ਪਹਿਨੰਦਿਆਂ, ਖਵੰਦਿਆਂ, ਵਿੱਚੇ ਹੋਵੈ ਮੁਕਤ। ਵੀ ਤੁਸੀਂ ਪਰਿਵਾਰ ਵਿੱਚ ਰਹੋ, ਪਰ ਤੁਹਾਡਾ ਜਿਹੜਾ ਸਤਿਗੁਰ ਹੈ ਉਹਦੇ ਪੂਰਾ ਗਿਆਨ ਤੁਹਾਨੂੰ ਹੋਣਾ ਚਾਹੀਦਾ, ਪੂਰੇ ਤਰੀਕੇ ਤੁਹਾਨੂੰ ਹੋਣੇ ਚਾਹੀਦੇ। ਪਰ ਕਿਵੇਂ ਆਪਾਂ ਜਪਣਾ ਹੈ, ਕਿਵੇਂ ਆਪਾਂ ਕਾਲ, ਜਿਹੜਾ ਕਾਲ ਹੈ ਨਾ, ਉਹ ਸਾਡੀ ਵਿਰੋਧੀ ਟੀਮ ਹੈ। ਮਨ ਸਾਡਾ ਇਕੱਲਾ ਹੈ, ਕਾਲ ਪੰਜ, ਇੱਕ ਪੰਜ ਸਰਦਾਰ ਨੇ। ਇਹ ਜਿਹੜੇ ਪੰਜ ਸਰਦਾਰ ਨੇ, ਇਹਨਾਂ ਤਰੀਕੇ ਨਾਲ ਫਸਾਉਂਦਾ ਹੈ।
ਜਿਹੜਾ ਕਾਮ ਹੈ ਨਾ ਵਾਹਿਗੁਰੂ ਜੀ, ਉਹ ਇਸ ਸਰੀਰ ਦੇ ਵਿੱਚ ਹੀ ਇਸ ਗ੍ਰਸਤੀ ਨੂੰ ਅੱਗੇ ਚਲਾਉਣ ਵਾਸਤੇ ਮਾਲਕ ਨੇ ਪੈਦਾ ਕੀਤਾ। ਜਿਹੜੇ ਪੰਜ ਸਰਦਾਰ ਨੇ, ਇਹਨਾਂ ਤੋਂ ਆਪਾਂ ਕੰਮ ਵੀ ਲੈਣਾ, ਤਰੀਕੇ ਨਾਲ ਲੈਣਾ। ਤੇ ਮਹਾਰਾਜ ਦੱਸਦੇ ਨੇ, ਕਹਿੰਦੇ ਇਸ ਦੇਹੀ ਅੰਦਰ ਬ੍ਰਹਮਾ ਵਿਸ਼ਨ ਮਹੇਸ਼ਾ ਸਭ ਔਪਤ ਜਿਸ ਸੰਸਾਰਾ। ਬ੍ਰਹਮਾ ਵਿਸ਼ਨ ਮਹੇਸ਼ ਸਰੀਰ ਦੇ ਵਿੱਚ ਹੀ ਨੇ,
ਆਪਣੇ ਸਰੀਰ ਦੇ ਵਿੱਚ ਹੀ ਬ੍ਰਹਮ ਵਿਸ਼ਨੂੰ ਮਹੇਸ਼।
ਹਾਂ, ਸਰੀਰ ਦੇ ਵਿੱਚ ਹੀ। ਹਾਂਜੀ, ਬ੍ਰਹਮਾ ਵਿਸ਼ਨ ਮਹੇਸ਼ ਸਰੀਰ ਦੇ ਵਿੱਚ ਨੇ। ਜੇ ਆਪਾਂ ਜਤੀ ਬਣ ਜਾਂਗੇ ਤੇ ਤਰੀਕੇ ਪੂਰੇ ਨੇ ਸਿੱਖਾਂਗੇ, ਗ੍ਰਸਤ ਵਿੱਚ ਰਹਿ ਕੇ ਆਪਾਂ ਜਤੀ ਬਣ ਸਕਦੇ ਹਾਂ। ਆਪਾਂ ਜੋ ਗੁਰਬਾਣੀ ਕਹਿੰਦੇ ਉਹ ਜਤੀ ਬਣਨਾ, ਉਹ ਜਤੀ ਤੇ ਸਤੀ ਬਣਨਾ ਆਪਾਂ, ਨਾ ਕਿ ਜਿਹੜਾ ਆਪਾਂ ਭੇਖ ਨਹੀਂ, ਆਪਾਂ ਭੇਖ ਦੇ ਵਿੱਚ ਨਹੀਂ ਫਸਣਾ।
ਅਸੀਂ ਦੇਖਦੇ ਹਾਂ ਵੀ ਅੱਜ ਕੱਲ੍ਹ ਕਾਮ ਦਾ ਬੋਲਬਾਲਾ, ਲੋਕਾਂ ਦੇ ਸਿਰ ਤੇ ਕਾਮ ਚੜਿਆ ਹੋਇਆ। ਗੁਰਬਾਣੀ ਇਸ ਬਾਰੇ ਕੀ ਕਹਿੰਦੀ ਹੈ? ਗੁਰਬਾਣੀ ਸ਼ਾਇਦ ਉਹਨਾਂ ਦੇ ਅਗਲੇ ਜਨਮ ਬਾਰੇ ਵੀ ਕੁਛ ਨਾ ਕੁਛ ਕਹਿੰਦੀ ਹੈ।
ਹਾਂਜੀ, ਜਿਹੜਾ ਕਾਮ ਹੈ ਨਾ ਵਾਹਿਗੁਰੂ ਜੀ, ਇਹ ਬਹੁਤ ਹੀ ਵੱਡਾ ਮਹਾਂਬਲੀ ਹੈ।
ਹੂੰ
ਕਾਮ ਕਿਵਾਰੀ ਦੁੱਖ ਸੁੱਖ ਦਰਬਾਨੀ ਪਾਪ ਪੁੰਨ ਦਰਵਾਜ਼ਾ।
ਹੂੰ
ਜਦੋਂ ਆਪਾਂ ਭਗਤੀ ਕਰਾਂਗੇ ਨਾ, ਸਾਨੂੰ ਸਭ ਤੋਂ ਪਹਿਲਾਂ ਕਾਮ ਹੀ ਤੰਗ ਕਰਦਾ, ਸਾਨੂੰ ਕਾਮ ਦੇ ਫੁਰਨੇ ਆਉਂਦੇ ਨੇ।
ਸਭ ਤੋਂ ਪਹਿਲਾਂ।
ਸਭ ਤੋਂ ਪਹਿਲਾਂ ਕਾਮ ਬਹੁਤ ਤੰਗ ਕਰਦਾ।
ਹੂੰ
ਤੇ ਮਹਾਰਾਜ ਕਹਿੰਦੇ ਜੇ ਤੁਹਾਡੇ ਕੋਲ ਤਰੀਕਾ ਹੈ ਨਾ, ਤੁਹਾਡੀ ਆਪਣੀ ਘਰ ਵਾਲੀ ਹੈ, ਆਪਣੇ ਪਰਿਵਾਰ ਹੈ, ਉਹਦੇ ਨਾਲ ਆਪਣਾ ਕਾਮ ਦੀ ਪੂਰਤੀ ਕਰੋ, ਉਹਨਾਂ ਮਨ ਸ਼ਾਂਤ ਹੋ ਜਾਏਗਾ। ਜੇ ਆਪਾਂ ਬਾਹਰ ਤੁਰੇ ਫਿਰਾਂਗੇ, ਇੱਧਰ ਉੱਧਰ ਕਾਮ ਕਰਦੇ, ਉਹਦੇ ਨਾਲ ਸਾਡੀ ਫਿਰ ਅਵਸਥਾ ਬਦਲ ਜਾਂਦੀ। ਜਿਹੜੀ ਹੈਬਿਟ ਨੂੰ ਆਪਾਂ ਜ਼ਿਆਦਾ ਕਰਾਂਗੇ, ਉਹ ਸਾਡੀ ਹੈਬਿਟ ਜ਼ਿਆਦਾ ਹੋ ਜਾਏਗੀ।
ਹੂੰ
ਉਹਦੇ ਨਾਲ ਆਪਾਂ ਬਦਨਾਮ ਹੋ ਜਾਵਾਂਗੇ ਇੱਥੇ ਸੰਸਾਰ ਦੇ ਵਿੱਚ। ਦੇਖੋ, ਇੱਕ ਬੇਸ਼ਵਾ ਹੈ, ਕਿੰਨੀ ਬਦਨਾਮ ਹੋ ਜਾਂਦੀ ਹੈ, ਜਦ ਕਿ ਉਸ ਦੀ ਛੋਟੀ ਜਿਹੀ ਗਲਤੀ ਹੁੰਦੀ ਹੈ, ਉਹਨੂੰ ਕੋਈ ਸਤਿਕਾਰ ਨਹੀਂ ਦਿੰਦਾ। ਪਰ ਜਿਹੜਾ ਗੁਰਸਿੱਖ ਹੈ, ਉਹ ਉਸ ਨੂੰ ਬੇਸ਼ਵਾ ਨੂੰ ਨਿਰਾਦਰ ਨਹੀਂ ਕਰਦਾ। ਉਹਨੂੰ ਪਤਾ ਕਿ ਇਹ ਬੇਸ਼ਵਾ ਕਿਉਂ ਬਣੀ ਹੈ। ਜਿਹੜੀ ਬੇਸ਼ਵਾ ਐਕਚੁਅਲੀ ਉਹ ਇਸ ਕਰਕੇ ਬਣਦੀ ਹੈ, ਮਹਾਰਾਜ ਗੁਰਬਾਣੀ ਵਿੱਚ ਦੱਸਿਆ ਹੈ ਕਿ ਪਤੀ ਪਤਨੀ ਦਾ ਆਪਸ ਵਿੱਚ ਬਹੁਤ ਪਿਆਰ ਹੁੰਦਾ ਹੈ। ਜਿਹੜਾ ਜਦੋਂ ਸਾਡਾ ਸਵਾਸ ਪੂਰੇ ਹੋ ਜਾਂਦੇ, ਸਾਨੂੰ ਇਸ ਸੰਸਾਰ ਤੋਂ ਜਾਣਾ ਪੈਂਦਾ। ਜਦੋਂ ਮੰਨ ਲਓ ਮੇਰਾ ਸਵਾਸ ਪੂਰੇ ਹੋ ਗਏ ਤੇ ਮੈਨੂੰ ਜਾਣਾ ਪਏਗਾ, ਤੇ ਮੇਰੇ ਘਰ ਵਾਲੀ ਮੇਰੇ ਲਾਗੇ ਵਾਲ ਖਿਲਾਰ ਕੇ ਰੋਣ ਲੱਗੀ ਵੀ ਤੇਰੇ ਬਾਅਦ ਮੇਰਾ ਕੀ ਬਣੇਗਾ। ਜੇ ਮੇਰਾ ਧਿਆਨ ਮੇਰੀ ਘਰ ਵਾਲੀ ਵਿੱਚ ਚਲਾ ਜਾਏਗਾ, ਮਹਾਰਾਜ ਕਹਿੰਦੇ ਅੰਤ ਕਾਲ ਜੋ ਲੜਕੀ ਸਿਮਰੇ, ਐਸੀ ਚਿੰਤਾ ਮੈਂ ਜੇ ਮਰੈ, ਬੇਸਵਾ ਜੋਨ ਬਲ ਬਲ ਉਤਰੈ। ਫਿਰ ਆਪਾਂ ਬੇਸਵਾ ਬਣ ਜਾਂਗੇ। ਛੋਟੀ ਜਿਹੀ ਗਲਤੀ ਕਰਕੇ ਆਪਾਂ ਬੇਸਵਾ ਬਣ ਜਾਂਗੇ।
ਕਿਵੇਂ ਕਿਵੇਂ ਜੇ?
ਮਤਲਬ ਕੀ ਹੈ, ਜੇ ਆਪਣੀ ਜਿੱਦਾਂ ਹੁਣ ਮੇਰੇ ਸਵਾਸ ਪੂਰੇ ਹੋਣ ਰਹੇ, ਜੇ ਮੈਂ ਮਨਮੁਖ ਹਾਂ, ਮੈਨੂੰ ਤਰੀਕਾ ਨਹੀਂ ਪਤਾ, ਜੇ ਤਾਂ ਮੈਂ ਗੁਰਮੁਖ ਹਾਂ ਤੇ ਮੈਨੂੰ ਤਾਂ ਪਤਾ ਲੱਗ ਜਾਣਾ ਕਿ ਮੈਂ ਹੁਣ ਮੇਰਾ ਸਮਾਂ ਆ ਗਿਆ, ਤੇ ਆਪਣਾ ਪਰਿਵਾਰ ਨੂੰ ਦੱਸ ਦੇਣਾ ਕਿ ਵੀ ਆਪਣਾ ਸਮਾਂ ਆ ਗਿਆ, ਮੈਨੂੰ ਡਿਸਟਰਬ ਨਾ ਕਰੇ ਕੋਈ।
ਹੂੰ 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 ਹੂੰ
ਤੇ ਫਿਰ ਕੀ ਹੈ, ਮਾਲਕ ਅੰਦਰੋਂ ਬੋਲਦਾ ਹੈ, ਪਤਾ ਲੱਗ ਜਾਂਦਾ, ਗੰਢ ਖੁੱਲਦੀ ਆ, ਆਪਾਂ ਉਹ ਨਾਮ ਵਿੱਚ ਸਮਾ ਕੇ ਪਰਮਾਤਮਾ ਵਿੱਚ ਲੀਨ ਹੋ ਜਾਂਦੇ ਹਾਂ। ਪਰ ਜਿਹੜਾ ਮਨਮੁਖ ਜੀਵ ਹੈ, ਉਹਨੂੰ ਇਹ ਸੋਝੀ ਨਹੀਂ ਹੈ। ਉਹ ਕੀ ਹੈ, ਉਹਦਾ ਸਰੀਰ ਸਵਾਸ ਪੂਰੇ ਹੁੰਦੇ ਆ, ਰੋਮ ਇਹ ਖਿੱਚ ਹੁੰਦੇ ਆ, ਰੋਮਾਂ ਵਿੱਚ ਸੁਰਤੀ ਆ, ਪੂਰੇ ਖਿੱਚ ਹੁੰਦੇ, ਅੰਦਰੋਂ ਦਰਦ ਹੁੰਦਾ ਨਾ ਸਰੀਰ ਜਦੋਂ ਸਵਾਸ ਨਿਕਲਦੇ ਆ, ਤੇ ਉਹ ਫਿਰ ਚੀਕਾਂ ਮਾਰਦਾ ਤੇ ਲਾਗੇ ਘਰ ਵਾਲੀ ਰੋਣ ਲੱਗ ਪੈਂਦੀ, ਤੇਰੇ ਬਾਅਦ ਮੇਰਾ ਕੀ ਬਣੇਗਾ? ਫਿਰ ਉਸ ਜੀਵ ਦੇ ਮਨ ਵਿੱਚ ਖਿਆਲ ਆਉਂਦਾ ਕਿ ਮੇਰੇ ਬਾਅਦ ਮੇਰੀ ਜਨਾਨੀ ਦਾ ਕੀ ਬਣੇਗਾ। ਉਹਦਾ ਧਿਆਨ ਆਪਣੀ ਜਨਾਨੀ ਵਿੱਚ ਚਲ ਜਾਂਦਾ। ਧਿਆਨ ਦੀ ਅਵਸਥਾ ਹੈ। ਜਦੋਂ ਜਨਾਨੀ ਵੱਲ ਧਿਆਨ ਚਲਾ ਗਿਆ ਤੇ ਸਾਡਾ ਅਗਲਾ ਜਨਮ ਬੇਸਵਾ ਦਾ ਹੋ ਜਾਏਗਾ।
ਅਗਲਾ ਜਨਮ ਸੈਕਸ ਵਰਕਰ ਦਾ, ਵੇਸਵਾ ਦਾ।
ਬੇਸਵਾ, ਬੇਸਵਾ ਮਤਲਬ ਜਿਹਨੂੰ ਆਪਾਂ ਹਾਂਜੀ ਹਾਂਜੀ, ਬੇਸਵਾ ਹੋ ਜਾਏਗਾ।
ਸੈਕਸ ਵਰਕਰ ਹੀ ਕਹਿ ਸਕਦੇ ਇੰਗਲਿਸ਼ ਦੇ ਵਿੱਚ।
ਤੇ ਹੋਰ ਮਹਾਰਾਜ ਨੇ ਦੱਸਿਆ ਵੀ ਜੇ ਜ਼ਿਆਦਾ ਕੰਮ ਦੇ
ਇਹੀ ਕਾਰਨ ਤਾਂ ਨਹੀਂ ਵੀ ਇਹ ਸੈਕਸ ਵਰਕਰਸ ਦੀ ਗਿਣਤੀ ਵੱਧਦੀ ਜਾ ਰਹੀ ਹੈ, ਵੇਸਵਾਵਾਂ ਦੀ ਗਿਣਤੀ ਵੱਧਦੀ ਜਾ ਰਹੀ ਹੈ, ਕਿਉਂਕਿ ਸਾਡਾ ਧਿਆਨ ਗੁਰੂ ਸਾਹਿਬ ਵੱਲ ਨਹੀਂ ਰਿਹਾ।
ਹਾਂਜੀ, ਧਿਆਨ ਹਾਂਜੀ, ਸਾਡਾ ਧਿਆਨ ਲੇਡੀਜ਼ ਵੱਲ ਹੋ ਜਾਂਦਾ, ਜਨਾਨੀ ਵੱਲ ਹੋ ਜਾਂਦਾ, ਉਹਦੇ ਕਰਕੇ ਬੇਸਵਾ ਦਾ ਜਿਹੜਾ ਜੀਵਨ ਹੈ ਉਹ ਵੱਧ ਰਿਹਾ। ਤੇ ਹੋਰ ਮਹਾਰਾਜ ਦੱਸੇ ਜੇ ਜ਼ਿਆਦਾ ਹੀ ਕਾਮ ਹੈ, ਜੇ ਔਰਤ ਵੱਲ ਧਿਆਨ ਨਹੀਂ ਗਿਆ ਤੇ ਕਾਮ ਵਿੱਚ ਧਿਆਨ ਰਹਿ ਗਿਆ ਨਾ, ਤੇ ਅਗਲਾ ਜਨਮ ਹਾਥੀ ਦਾ ਹੋ ਜਾਏਗਾ। ਜਿਹਨੂੰ ਮਹਾਰਾਜ ਦੱਸਦੇ ਨੇ, ਜੋ ਦਲ ਦੀਸੈ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਹਉਮੈ ਰੋਗ ਮਨੁੱਖ ਕੋ ਦੀਨਾ, ਕਾਮ ਰੋਗ ਮੈਂਗਲ ਵਸ ਕੀਨਾ। ਜਿਹੜਾ ਹਾਥੀ ਹੈ ਉਹਦੇ ਵਿੱਚ ਬਹੁਤ ਜ਼ਿਆਦਾ ਕਾਮ ਹੁੰਦਾ। ਉਹ ਇਸੇ ਕਰਕੇ ਉਹ ਇਹਦਾ ਸਰੀਰ ਕਰਕੇ ਉਹ ਕਾਮ ਦੇ ਵੱਸ ਹੋ ਜਾਂਦਾ। ਉਹਨੂੰ ਫੜਨ ਵਾਸਤੇ ਕੀ ਕਰਦੇ ਸ਼ਿਕਾਰੀ, ਉਹ ਕਾਗਜ਼ ਦੀ ਬਣਾ ਦੇ ਹੱਥਣੀ, ਖੱਡਾ ਪੁੱਟ ਕੇ ਉਹਦੇ ਵਿੱਚ ਉਹਦੇ ਉੱਪਰ ਤੱਪੜ ਜਿਹਾ ਪਾ ਕੇ ਉਹਨੂੰ ਉਹਦੇ ਉੱਪਰ ਖੜਾ ਦਿੰਦੇ। ਉਹ ਕਾਮ ਦੇ ਵੱਸ ਆ ਕੇ ਆਉਂਦਾ, ਭੱਜਿਆ, ਉਹਦੇ ਵਿੱਚ ਡਿੱਗ ਜਾਂਦਾ ਖੱਡੇ ਵਿੱਚ। ਉਹ 10-15 ਦਿਨ ਨੂੰ ਭੁੱਖਾ ਰੱਖਦੇ ਆ, ਥਿਆਇਆ ਰੱਖਦੇ ਆ, ਫਿਰ ਆ ਕੇ ਉਹਨੂੰ ਖੁਰਾਕ ਦਿੰਦੇ ਆ। ਫਿਰ ਉਹ ਪ੍ਰਤੀਤ ਕਰ ਲੈਂਦਾ ਇਹਨੇ ਮੈਨੂੰ ਬਚਾਇਆ, ਫਿਰ ਉਹਨਾਂ ਦੇ ਸਹਾਰੇ 'ਤੇ ਉਹ ਚੱਲਦਾ ਹਾਥੀ। ਇਸ ਤਰ੍ਹਾਂ ਵੱਸ ਹੋ ਜਾਂਦਾ, ਮਤਲਬ ਐਡਾ ਵੱਡਾ ਸਰੀਰ ਇਨਸਾਨ ਉਹਨੂੰ ਵੱਸ ਕਰ ਲੈਂਦਾ। ਉਹਨੂੰ ਪਤਾ ਵੀ ਕਾਮ ਇਹਦੀ ਕਮਜ਼ੋਰੀ ਹੈ ਮੈਂਗਲ ਦੀ, ਹਾਥੀ ਦੀ।
ਇਨਸਾਨ ਨੂੰ ਬਸ ਮਤਲਬ ਜਿਹੜਾ।